ਪੰਜਾਬ ਯੂਨੀਵਰਸਿਟੀ ਵਾਲੀ, ਉਹਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਾਲੀ, ਉਹਦੇ ਵਿੱਚ ਕੀ ਮਾਮਲਾ ਹੈ ਜੀ? ਉਹ ਅਸ਼ਲੀਲ ਜਿਹੜੀਆਂ ਹਰਕਤਾਂ ਕਰਦਾ ਹੈ ਬੰਦਾ ਉਹ।
ਦੇਖੋ, ਸਮਝ ਨਹੀਂ ਆ ਰਹੀ ਕਿ ਕਿਸ ਤਰ੍ਹਾਂ ਦੀ ਮੈਂਟੈਲਿਟੀ ਹੈ, ਕਿਸ ਤਰ੍ਹਾਂ ਦੇ ਸਾਈਕੋ ਸਾਡੇ ਵਿੱਚ ਪਏ ਨੇ।
ਹੂੰ
ਇਹ ਮੈਂ ਕੱਲ੍ਹ ਵੀ ਗੱਲ ਸੁਣੀ, ਅੱਜ ਵੀ ਇਹ ਗੱਲ ਚੱਲਦੀ ਪਈ ਆ ਕਿ ਪੰਦਰਾਂ ਵੀਹ ਦਿਨ ਤੋਂ ਇਹ ਸਿਲਸਿਲਾ ਚੱਲਦਾ ਪਿਆ।
ਜੀ।
ਗੱਲ ਇਹ ਆ ਕਿ ਦੇਖੋ, ਮਤਲਬ ਇੱਕ ਗੇਟ ਪਿੱਛੇ ਆ, ਜਿਨ੍ਹਾਂ ਨੇ ਪੰਜਾਬੀ ਯੂਨੀਵਰਸਿਟੀ ਵੇਖੀ ਹੋਏਗੀ ਗੌਰ ਨਾਲ, ਅਰਬਨ ਜਿਹੜਾ ਹਾਂਜੀ ਅਰਬਨ ਸਟੇਟ ਵਾਲੀ ਪਾਸਿਓਂ ਉਹ ਆ, ਇੱਕ ਮੋਹਰਲਾ ਹੈ।
ਹੂੰ ਜੀ, ਸਟੇਟ ਵਾਲੀ ਸਾਈਡ ਜੀ, ਹੂੰ ਬਿਲਕੁਲ।
ਹੁਣ ਇਹ ਬੰਦਾ ਕਹਿੰਦੇ ਆ ਕਿ ਦੋ ਤਿੰਨ ਵਾਰੀ ਪਿੱਛੋਂ ਆਇਆ, ਇਹ ਤੇ ਬੇਸ਼ਰਮ ਆਦਮੀ ਲੀੜੇ ਹੀ ਲਾਹ ਦਿੰਦਾ।
ਹੂੰ
ਯਾਨੀ ਜਿਹੜੀਆਂ ਉੱਥੇ ਕੁੜੀਆਂ ਨੇ, ਬੱਚੀਆਂ ਨੇ, ਇਹ ਉਹਨਾਂ ਦੇ ਸਾਹਮਣੇ
ਜੀ ਹੂੰ
ਗੰਦੀਆਂ ਹਰਕਤਾਂ ਕਰਦਾ। ਕਹਿਣ ਦਾ ਮਤਲਬ ਹੈ ਇਹ ਗੱਲ ਚਲਦਿਆਂ ਚਲਦਿਆਂ ਕੁੜੀਆਂ ਨੇ ਅਗਾਂਹ ਜੋ ਪ੍ਰਬੰਧਕੀ ਢਾਂਚਾ ਉਹਨਾਂ ਤੱਕ ਪਹੁੰਚਾਈ ਕਿ ਭਾਈ ਆਹ ਕੁਛ ਹੋਣ ਡਿਆ ਤੇ ਕੁਛ ਕਰੋ।
ਜੀ ਹੂੰ
ਉਸ ਤੋਂ ਬਾਅਦ ਫਿਰ ਕਹਿੰਦੇ ਆ ਕਿ ਦੋ ਸੌ ਸੀਸੀਟੀਵੀ ਕੈਮਰਾ ਉੱਥੇ ਤੇ ਦੋ ਸੌ ਹੀ ਸਿਕਿਉਰਿਟੀ ਗਾਰਡ ਆ,
ਹੂੰ ਗਾਰਡ ਹੈ ਬਿਲਕੁਲ।
ਇਹ ਬੰਦਾ ਕਹਿੰਦੇ ਕਿ ਪਕੜ 'ਚ ਨਹੀਂ ਆ ਰਿਹਾ।
ਹੂੰ
ਹੁਣ ਕਹਿੰਦੇ ਕਿ ਫੇਰ ਆਇਆ ਇਹ ਮੰਗਲ ਕੇ ਬੁੱਧਵਾਰ,
ਜੀ,
ਐਤਕੀ ਕਿਸੇ ਸੀਸੀਟੀਵੀ 'ਚ ਕੈਦ ਹੋ ਗਿਆ ਤੇ ਪਿਛਲੀ ਸੀਸੀਟੀਵੀ ਜਦੋਂ ਕੱਢੀ ਗਈ ਫਿਰ ਪਤਾ ਲੱਗਾ ਕਿ ਵਾਰ-ਵਾਰ ਭੇਸ ਵਟਾ ਕੇ ਆ ਰਿਹਾ।
ਹੂੰ ਹੂੰ
ਮਤਲਬ ਕਿ ਇੱਕ ਚੋਂ ਪਰਨਾ ਬੰਨ੍ਹ ਕੇ ਤੇ ਨੀਲੀ ਜਿਹੀ ਸਕੂਟੀ ਤੇ ਆਉਂਦਾ ਦੂਜੀ 'ਚ ਉਹ ਮੋਨਾ ਹੋ ਕੇ
ਜੀ, ਹੂੰ
ਆਪਣੇ ਵਾਂਗੂ ਜਿੱਦਾਂ ਕਟਿੰਗ ਵਾਲੇ ਆ ਇਸ ਤਰ੍ਹਾਂ ਉਹ ਆਉਂਦਾ ਹੈ, ਸਿਕਿਉਰਿਟੀ ਗਾਰਡ ਵਾਲਿਆਂ ਨੂੰ ਵੀ ਚਕਮਾ ਦੇ ਜਾਂਦਾ ਹੈ, ਗੱਚਾ ਦੇ ਜਾਂਦਾ ਹੈ ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਤੇ ਸਾਡੇ ਵਾਸਤੇ ਸ਼ਰਮਿੰਦਗੀ ਦੀ ਗੱਲ ਹੈ।
ਜੀ ਜੀ ਹੂੰ ਜੀ।
ਵੇਖਣ 'ਚ ਮੈਂ ਸੀਸੀਟੀਵੀ ਫੋਟੋ ਵੇਖੀ ਆ ਗੌਰ ਤੋਂ, ਹੋ ਸਕਦਾ ਕਿ ਸਾਡੀ ਟੈਕਨੀਕਲ ਟੀਮ ਉਹ ਲਾ ਵੀ ਦੇਊਗੀ ਸੀਸੀਟੀਵੀ ਕੱਢ ਕੇ, ਤਾਂ ਉਹ ਉਹਦੇ 'ਚ ਵੇਖਣ ਨੂੰ ਤੇ ਉਹ ਪੰਜਾਬੀ ਲੱਗਦਾ ਤੇ ਨੇੜਲੇ ਏਰੀਏ ਦੇ ਕਿਤੇ ਦਾ ਲੱਗਦਾ ਜਿਹੜਾ ਸਕੂਟੀ ਲਈ ਫਿਰਦਾ।
ਹੂੰ ਜੀ, ਲਾ ਵੀ ਦੇਵੇ। ਜੀ ਜੀ ਜੀ। ਹੂੰ ਜੀ ਜੀ ਬਿਲਕੁਲ।
ਹੁਣ ਕੋਈ ਬੰਦਾ ਕੋਈ ਤੀਜੇ ਚੌਥੇ ਜ਼ਿਲ੍ਹੇ 'ਚ ਤਾਂ ਉੱਥੇ ਸਕੂਟੀ ਤੇ ਜਾਣੂ ਰਿਹਾ।
ਹੂੰ ਬਾਕੀ ਉਹ ਕੋਈ ਐ ਮਾਨਸਿਕ ਤੌਰ ਤੇ ਵੀ ਇਦਾਂ ਨਹੀਂ ਲੱਗ ਰਿਹਾ ਜਿਸ ਤਰ੍ਹਾਂ ਉਹ ਸਕੂਟੀਆਂ ਬਦਲ ਬਦਲ ਕੇ ਜਾਂ ਭੇਸ ਬਦਲ ਬਦਲ ਕੇ ਆ ਰਹੇ।
ਹਾਂ ਬਿਲਕੁਲ ਜੀ ਜੀ ਜੀ, ਮਾਨਸ ਭੇਸ ਵਟਾ ਕੇ ਆ ਰਿਹਾ ਤਾਂ ਮਾਨਸਿਕ ਤੌਰ ਤੇ ਵੀ ਉਹ ਇਦਾਂ ਨਹੀਂ ਲੱਗਦਾ।
ਜੀ। ਹੂੰ ਜੀ ਜੀ
ਪਰ ਇਹ ਐਸਾ ਬੰਦਾ ਇਹ ਕਿਉਂ ਅਜਿਹਾ ਕਰ ਰਿਹਾ, ਸਮਝ ਤੋਂ ਪਰੇ ਦੀ ਗੱਲ ਹੈ। ਉਧਰੋਂ ਲਾਅ ਯੂਨੀਵਰਸਿਟੀ 'ਚ ਇੱਕ ਬੜਾ ਵੱਡਾ ਉੱਥੇ ਚੱਲਦਾ ਪਿਆ ਇਸ ਵੇਲੇ ਪ੍ਰੋਟੈਸਟ, ਕੁੜੀਆਂ ਕਹਿ ਰਹੀਆਂ ਕਿ ਵੀਸੀ ਨੇ ਸਾਡੇ ਕਮਰਿਆਂ 'ਚ ਆ ਕੇ ਸਾਡੇ ਲੀੜਿਆਂ ਤੇ ਟੀਕਾ ਟਿੱਪਣੀ ਕੀਤੀ ਆ।
ਜੀ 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 ਬਿਲਕੁਲ। ਹੂੰ ਬਿਲਕੁਲ।
ਵੀਸੀ ਕਹਿਣ ਡਿਆ ਕਿ ਇਹ ਸ਼ਿਕਾਇਤ ਆਈ ਸੀ ਕਿ ਕੁੜੀਆਂ ਕੁਝ ਜਿਹੜੀਆਂ ਨੇ ਸ਼ਰਾਬ ਤੇ ਸਿਗਰਟ ਨੋਸ਼ੀ ਕਰਦੀਆਂ ਨੇ, ਸ਼ਰਾਬਖੋਰੀ ਕਰਦੀਆਂ ਨੇ।
ਹੂੰ ਜੀ ਜੀ
ਉਹ ਵੀ ਮਾਮਲਾ ਜਿਹੜਾ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਜ਼ਿਆਦਾ ਭਖਿਆ ਹੋਇਆ।
ਬਹੁਤ ਭਖਿਆ ਹੋਇਆ ਜੀ ਤਾਂ। ਜੀ ਜੀ ਜੀ।
ਤਾਂ ਇਹ ਜਿਹੜੀ ਬੇਸ਼ਰਮੀ ਇਹ ਬੰਦਾ ਕਰਦਾ ਪਿਆ, ਮੇਰੇ ਖਿਆਲ ਦੇ ਨਾਲ ਤੇ ਇਹਦੇ ਤੇ ਬੜਾ ਸਖਤ ਐਕਸ਼ਨ ਹੋਣਾ ਚਾਹੀਦਾ।
ਹੂੰ।
ਇਸ ਬੰਦੇ ਨੇ ਤੇ ਇੰਨਾ ਗੰਦ ਘੋਲਿਆ, ਕਮਾਲ ਦੀ ਗੱਲ ਆ, ਹਿੱਲਿਆ ਹੀ ਫਿਰਦਾ ਹੈ।
ਬਿਲਕੁਲ।
ਤੇ ਹੁਣ ਸ਼ਾਇਦ ਸੂਤ ਆ ਜਾਏਗਾ, ਕਿਉਂਕਿ ਜਦੋਂ ਸ਼ਕਲ ਇੱਕ ਵਾਰੀ ਸਾਹਮਣੇ ਆ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਫਿਰ ਕੋਈ ਨਾ ਕੋਈ ਬੰਦਾ ਤੇ ਸਿਆਣ ਹੀ ਲੈਂਦਾ ਹੈ ਨਾ।
ਜੀ ਜੀ ਜੀ। ਸਾਹਮਣੇ ਆ ਗਈ ਹੈ, ਬਿਲਕੁਲ। ਸਿਆਣ ਹੀ ਲੈਂਦਾ, ਬਿਲਕੁਲ ਜੀ। ਬਾਕੀ ਹੁਣ ਸ- ਸਾਰੇ ਐਕਟਿਵ ਹੋ ਗਏ ਨਾ, ਸੀਸੀਟੀਵੀ ਕੈਮਰੇ ਵੀ ਜ਼ਿਆਦਾ ਐਕਟਿਵ ਹੋ ਗਏ ਹੋਣੇ ਆ ਤੇ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਆ ਉਹ ਵੀ।
ਜੀ ਜੀ।
ਜੀ ਅ, ਦੋਸਤੋ ਇੱਥੇ ਦੱਸ ਰਹੇ ਨੇ ਰਾਣਾ ਗੁਰਵਿੰਦਰ ਜੀ, ਕਹਿੰਦੇ ਕਿ ਉਧਰ ਹੀ ਹੋਸਟਲ ਵਾਲੇ, ਜਿਹੜੇ ਹੋਸਟਲ ਅਰਬਨ ਅਸਟੇਟ ਵਾਲੇ ਪਾਸੇ ਹੀ ਹੈ।